ਨਵਾਂ ਮਕਸਦ ਇਹ ਇੰਨੀ ਕੁ ਘੈਂਟ ਚੀਜ਼ ਆ ਨਾ, ਇਹ ਰੇਸ਼ਾ ਬਾਏ ਬਾਦੀ ਚੱਕ ਆ, ਉਹੀ ਟਾਈਮ ਵੀ ਚਾਹੀਦਾ ਆ।
ਪਤਾ ਨਹੀਂ ਕੰਮ ਚ ਜੇ ਕੰਮ ਕਰਨਾ ਫੇਰ ਇੱਕ ਪਾਸੇ ਹੋਣਾ।
ਲਓ ਜੀ ਬਾਬੇ, ਲੱਸੀ ਲਿਆਂਦੀ, ਜੋ ਸਮਾਨ ਪਾਉਣ ਵਾਲਾ ਉਹ ਲਿਆਂਦਾ, ਤੇ ਮੈਂ ਕਹਿੰਦਾ ਦੇ ਦਈਏ ਆਪਾਂ ਕਿਸੇ ਨੂੰ। ਹੈਂ ਉਹ ਤੇ ਉਹ ਚੱਲ ਨਹੀਂ ਦਿੰਦੇ।
ਉਹ ਨਹੀਂ।
ਨਹੀਂ ਬਾਈ ਵੀ ਆ ਗਿਆ ਕੋਠੇ ਤੇ। ਓਏ ਵੱਡੇ ਕਬੂਤਰ ਬਾਈ ਕਿੱਥੇ ਜਾਂਦਾ? ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨਆਰਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਫਿਰ ਬਾਬਿਓ, ਅੱਜ ਦੀ ਵੀਡੀਓ ਕਰਦੇ ਆ ਸਟਾਰਟ। ਅੱਜ ਕਾਲੂ ਨੂੰ ਸੱਦਿਆ ਤੇ ਸਫਾਈ ਸਫੂਈ ਕਰਨੇ ਖੁੱਡੇ ਸਾਰੇ ਹੀ ਹਨਾ। ਤੇ ਸ਼ੀਲਾ ਤਾਂ ਹੁਣ ਹੌਸਲਾ ਤੋੜੀ ਫਿਰਦਾ ਹੁੰਦਾ ਨਹੀਂ। ਕਿੱਦਾਂ ਕਾਲੂ, ਕੀ ਹਾਲ ਆ?
ਵਧੀਆ ਵਧੀਆ ਭਾਈ, ਤੁਸੀਂ ਦੱਸੋ, ਸਿਹਤਾਂ ਕਿੱਦਾਂ, ਠੀਕ ਠਾਕ?
ਹੋਰ ਵਧੀਆ ਵਧੀਆ।
ਕੱਢੇ ਅੱਜ ਜਾਨਵਰ
ਆ ਉੜਦੇ ਆ ਕਬੂਤਰ, ਛੱਡ ਲਏ ਸੀ ਬਾਬੇ, ਵੀਡੀਓ ਬਣਾਈ ਨਹੀਂ ਅੱਜ, ਬਸ ਇਦਾਂ ਹੀ ਹਨਾ। ਇਹਨੂੰ ਲੈਣ ਚਲ ਗਿਆ ਸੀ, ਖੁੱਡੇ ਖੱਡੇ ਸਾਫ਼ ਕਰਨੇ ਸੀ। ਤੇ ਹੁਣ ਕਰਦੇ ਆ ਸਟਾਰਟ। ਕਿੱਧਰੋਂ ਸ਼ੁਰੂ ਕਰੀਏ?
ਇੱਧਰੋਂ ਕਰ ਲੈਂਦੇ।
ਆ ਜਾ ਫੇ, ਆ ਬੱਤੀ ਚੱਕ ਲਾ। ਕਬੂਤਰ ਪਤਾ ਕੀ ਕਰ,
ਬਾਹਰ ਕੱਢ ਲਾਂਗੇ ਇਹਨੂੰ ਵੀ ਅੰਦਰ।
ਨਹੀਂ ਨਹੀਂ, ਆਓ ਕਬੂਤਰ ਇੱਧਰ ਪਾ ਲੈਂਦੇ ਆਪਾਂ। ਆ ਵਿਹਲੇ ਹੀ ਆ ਖੁੱਡੇ, ਆੜੀਆਂ ਕਬੂਤਰੀਆਂ ਤਿੰਨ ਚਾਰ ਚੱਕ ਕੇ ਇਹ ਇੱਧਰ ਪਾ ਦੇ, ਤੇ ਉਹਦੇ ਕਬੂਤਰ ਇੱਧਰ ਪਾ ਲੈਂਦੇ ਹਨਾ।
ਹੂੰ।
ਤੇ ਆਪਾਂ ਉਧਰੋਂ ਵੀ ਕਬੂਤਰ ਜਿਹੜੇ ਵੱਡੇ ਆ ਉਹ ਵੀ ਚੱਕ ਕੇ ਇੱਥੇ ਲਿਆਉਣੇ ਆ। ਤੇ ਅੱਜ ਬਾਬੇ ਸਾਰੀ ਐਨ ਚੰਡ ਕੱਢ ਦਿਆਂਗੇ ਹਨਾ। ਇਹਨਾਂ ਉਹ ਜਾਲੀ ਚ ਪਾ ਦੇ।
ਕਿਹੜੀ
ਅੱਛਾ ਥੱਲੇ ਛੱਡ ਦੇ, ਇੱਥੇ ਪਿੰਜਰੇ ਹੀ ਛੱਡ ਦੇ, ਸ਼ਾਇਦ ਉੱਧਰ ਛੱਡ ਦੇ, ਆਹੋ ਇਹ ਛੱਡ ਦੇ, ਉਹਨੂੰ ਵੀ ਨਜ਼ਾਰੇ ਲੈਣ ਦੇ ਚੀਨੇ ਨੂੰ। ਨਹੀਂ ਆ ਵੀ ਚੱਕ, ਇਹ ਬਾਅਦ ਚੋਂ ਕਰ ਲੈਂਦੇ ਹਨਾ ਸਾਫ, ਇਹ ਘੱਟੇ ਹੀ ਗੰਦਾ।
ਫਿਰਦਾ ਉਹ ਕਰ ਲੈਂਦੇ
ਹੂੰ ਨਾ ਕਿ ਪਹਿਲਾਂ ਕਰ ਦਈਏ? ਨਹੀਂ, ਇਹ ਬਾਅਦ ਚੋਂ ਕਰਦੇ ਆ।
ਇਹਨੂੰ ਵੀ ਕਰ ਲੈ।
ਉਹ ਕਬੂਤਰ ਇੱਧਰ ਪਾਉਣੇ, ਫੇਰ ਬਿਠਾ ਕਰ ਦੇਣੀਆਂ ਉਹਨਾਂ ਨੇ। ਉਹ ਸਾਰੇ ਹੀ ਆ, ਉਹਨੀ ਚੰਗਾ ਇੱਕ ਵਾਰੀ ਚ ਹੀ ਨਿਬੇੜ ਜਾਣਾ ਸਾਰੇ। ਲੈ ਬਾਬੇ ਖੁੱਡੇ ਖੱਡੇ ਕਰਦੇ ਆ ਸਾਫ। ਇੱਕ ਮਿੰਟ ਮੈਂ ਨਹੀਂ ਇੱਦਾਂ ਕੱਢ ਦੇ ਬਾਹਰ ਕਾਲੂ।
ਅੱਧੇ ਹੀ ਆਣੇ।
ਹੋਰ ਹੋਰ ਕੱਢ ਬਾਹਰ ਇਹਨਾਂ ਨੂੰ, ਲਿਆ ਇੱਧਰੋਂ ਘੇਰ ਕੇ ਜਰਾ। ਆਏ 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 ਆਏ, ਉਹ ਚਲੋ ਚਲੋ, ਲਿਆ ਲਿਆ ਇਹਨਾਂ ਨੂੰ ਬਾਹਰ। ਇਹਨਾਂ ਨੂੰ ਅੰਦਰ ਵਾੜ ਪਹਿਲਾਂ, ਇੰਨਿਆਂ ਨੂੰ ਵਾੜ ਲਾ, ਉਧਰ ਨੂੰ ਲੈ ਜਾ। ਚਲੋ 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 ਚਲੋ, ਨਹੀਂ ਚੱਲ ਆ ਵੀ ਲਿਆ ਕੱਢ ਕੇ।
ਆਹ ਕਦੇ ਪੱਟ ਦੇ ਵਿੱਚੋਂ ਕਬੂਤਰ
ਉਹ ਯਾਰ ਕਬੂਤਰ ਝਾੜੇ ਪੈ ਗਏ ਸੀ ਕਾਲੂ, ਲੰਬੇ ਜਾਣ ਕਰਕੇ ਨਾ ਬਾਜ਼ੀਆਂ ਛੱਡ ਨਹੀਂ ਹੋਏ ਕਬੂਤਰ, ਪਹਿਲੇ ਟਾਈਮਾਂ ਦੇ ਪੱਟੇ ਹੋਏ ਆ।
ਮੇਰੇ ਵੀ ਯਾਰ ਦੋ ਤਿੰਨ ਲੰਬੇ ਚੱਲ ਗਏ ਸੀਗੇ, ਬਾਜ਼ੀਆਂ ਨਹੀਂ ਛੱਡ ਹੋਈਆਂ, ਉਹ ਸੁੱਕੀ ਜਾਂਦੇ, ਵੇਟ ਘਟਾਉਣੇ ਥੋੜੇ।
ਆ ਆਇਆ ਆ
ਚਲੋ।
ਮਾਰਿਆ ਦੋ ਦੋ ਯਾਰਾ ਅੰਦਰ ਨੂੰ ਹੀ ਭੱਜਦੇ ਵੀ। ਉਹ ਖੁੱਡਾ ਨਹੀਂ ਦੀਦਾ ਤੁਹਾਨੂੰ? ਹਿਸਾਬ ਲਾ ਲਾ ਵੀ ਆ ਕਬੂਤਰ ਸਾਰੇ ਹੀ ਨਾ ਪਿੰਜਰ ਬਣ ਗਏ ਸੀ, ਇੰਨੇ ਬਿਮਾਰ ਹੋ ਗਏ ਸੀ ਕਬੂਤਰ।
ਸੁੱਕ ਗਏ ਸੀ ਸਾਰੇ, ਮੈਂ ਦੇਖਦਾ ਉਹਨਾਂ ਕੋਲੋਂ।
ਬਹੁਤ। ਆਹੋ, ਚਲੋ ਬਈ, ਕਰਤਾ ਕੰਮ ਤੰਗੋ ਤੰਗੀ। ਇੱਧਰ ਤਾਂ ਨਹੀਂ ਆਇਆ ਕੋਈ? ਨਹੀਂ। ਲਓ ਬਾਬੇ, ਮੈਂ ਵੀ ਚੱਕਦਾ ਹਥਿਆਰ ਤੇ ਖੁੱਡੇ ਖੱਡੇ ਕਰਦੇ ਆ ਸਾਫ਼। ਆ ਕੁਝ ਜਗ੍ਹਾ ਜੇ ਬਾਹਰ ਕੱਢ ਲਾ ਹੈ। ਲਓ ਵੀ ਬਾਬੇ, ਇੱਕ ਖੁੱਡਾ ਹੋ ਗਿਆ ਸਾਫ਼ ਬਿਲਕੁਲ ਐਨ ਚੰਡ ਕੱਢਤੇ। ਦਾਗ ਹੀ ਆ ਨਾ, ਇਹ 'ਚ ਮਿੱਟੀ ਫੇਰਦੇ ਆ ਤੇ ਮਿੱਟੀ ਫੇਰ ਕੇ ਫਿਰ ਹੋਰ ਵੀ ਸਾਫ਼ ਹੋ ਜਾਣਗੇ। ਤੇ ਪਹਿਲਾਂ ਖੁੱਡੇ ਸਾਫ਼ ਕਰ ਲਈਏ ਮੋਟੇ ਮੋਟੇ, ਮਿੱਟੀ ਫੇਰ ਫੇਰਾਂਗੇ ਬਾਅਦ ਚ। ਆ ਵੀ ਕਰ ਦੇਣ ਲੱਗੇ ਆ। ਤੇ ਆਹ ਤਾਂ ਸਾਫ਼ ਹੀ ਆ, ਇਹ ਉੱਦਾਂ ਹੀ ਝਾੜੂ ਮਾਰ ਦਾਂਗੇ ਮਾੜਾ ਜਿਹਾ ਪਾਣੀ ਛਣਕਾ ਕੇ ਹਨਾ। ਪਾਣੀ ਛਣਕਾ ਲਾ, ਨਹੀਂ ਤਾਂ ਮਾੜਾ ਆਹ ਕੁਝ ਜਿਹੜਾ ਛਣਕਾ ਲਾ।
ਮਿੱਟੀ ਫੇਰੀ ਹੈ ਨਾ ਇਹ 'ਚ।
ਆਹੋ, ਤਾਂਹੀਓ ਉੱਠਦੀ ਆ। ਅੱਜ ਫਰਨੈਲ ਦੀਆਂ ਗੋਲੀਆਂ ਰੱਖਣੀਆਂ ਇਹ 'ਚ ਆਪਾਂ।
ਹੂੰ।
ਕੱਲ੍ਹ ਇਹ ਵਿਹਲਾ ਹੁੰਦਾ ਆਈ ਜਾਇਆ ਕਰ ਤੂੰ।
ਮੈਂ ਤਾਂ ਤੈਨੂੰ ਕਿਹਾ ਮੈਂ ਹੁਣ ਵਿਹਲਾ ਹੀ ਆ ਮੈਂ।
ਚੱਲ ਕਰਦੇ ਆ ਨਾ ਨਾ, ਆਹੋ ਕਰਦੇ ਗੱਲ, ਕੋਈ ਨਹੀਂ, ਤੈਨੂੰ ਸਾਦੇ ਆ ਹੁਣ। ਲੋ ਬਾਬੇ, ਪਿੰਜਰਾ ਪੁੰਜਰਾ ਕੱਢਤਾ, ਇੱਧਰ ਵੀ ਸਫਾਈ ਕਰ ਲੱਗੇ। ਪਾਣੀ ਛਿੜਕ ਲਾ ਮਾੜਾ ਜਿਹਾ ਨਹੀਂ ਤਾਂ। ਤੇ ਆਹ ਬਾਹਰ ਰੱਖਤਾ ਪਿੰਜਰਾ, ਚੱਕ ਨੂੰ ਬਾਅਦ ਚ ਰੱਖਦੇ ਆ ਅੰਦਰ। ਤੇ ਕਬੂਤਰ ਟਾਈਮ 10:30 ਹੋਏ ਆ ਹਜੇ, ਤੇ ਆਹ ਫਿਰਦੇ ਕਬੂਤਰ ਹਨਾ। ਪਾਣੀ ਲਾਇਆ ਤਕਰੀਬਨ ਹੀ ਸਾਰੇ ਕਬੂਤਰਾਂ ਨੂੰ, ਤੇ ਅਜੇ ਤਾਂ ਪਰ ਮਰਦੇ ਹੀ ਫਿਰਦੇ ਆ। ਬਾਕੀ ਦੇਖੋ ਕੀ ਕਰਦਾ, ਹਜੇ ਤਾਂ ਉਹ ਆ ਉੱਚੇ ਆ, ਨੀਵੇਂ ਨੂਵੇਂ ਤਾਂ ਨਹੀਂ ਇੱਕ ਵਾਰੀ ਵੀ ਬਹਿਣ ਬੂਹਣ ਨਹੀਂ ਆਏ। ਉੱਡਦੇ ਉੱਚੇ ਹੀ ਆ, ਉੱਦਾਂ ਨੀਵੇਂ ਨੀਵੇਂ ਅੱਜ ਜ਼ੋਰ ਲਾਈ ਜਾਂਦੇ, ਤਾਂ ਨਹੀਂ ਜਾਂਦੇ ਅੱਜ। ਬਾਕੀ ਜਾਊਗੇ ਦੁਪਹਿਰੋਂ ਬਾਅਦ ਹੀ ਜਾਂਦੇ ਹੁੰਦੇ, ਤਾਂ ਨਹੀਂ ਚੱਕਰੀਆਂ ਚੁਕਰੀਆਂ ਮਾਰਨੀਆਂ ਸ਼ੁਰੂ ਕਰਦੇ ਆ ਦੁਪਹਿਰੋਂ ਬਾਅਦ ਹੀ। ਲੋ ਬਾਬੇ, ਸਫਾਈ ਸਫੂਈ ਚੰਗੀ ਤਰ੍ਹਾਂ ਕਰ ਲਈ ਆ। ਆਹ ਚੈੱਕ ਕਰੋ ਯਾਰ ਹਨਾ। ਆਹ ਉਧਰੇ ਵੀ ਚੱਕ ਕੇ ਉੱਤੇ ਪਾ ਦੇਣੀ ਆ ਨਾ, ਜਿਹੜੀ ਡੋਣੀ ਹੋਊਗੀ ਚੱਲ ਲੈ ਆਵਾਂਗੇ ਬਾਅਦ ਚੋਂ ਥੱਲੇ ਹਨਾ। ਇੱਕ ਉਹ ਝਾਲਰ ਵਾਲੀ ਥੱਲੇ ਰੱਖ ਲਾਂਗੇ, ਬਾਕੀ ਉੱਤੇ ਭੇਜ ਦੇਣੇ ਸਾਰੇ ਹੀ। ਤੇ ਕੱਲ ਹੋ ਗਏ ਉੱਪਰਲੇ ਵੀ ਐਨ।
ਹਾਂਜੀ ਹਾਂਜੀ।
ਜਿਹੜੇ ਆਪਣੇ ਪਿੱਛੇ ਖੁੱਡੇ 'ਚ ਕਬੂਤਰ ਸੀ, ਆ ਵੀ ਐਨ ਖੁੱਡਾ ਸਾਫ਼ ਹੋ ਗਿਆ ਹਨਾ। ਲੱਲਾ ਹਵਾ ਘੜੀ ਕੋਈ ਨਹੀਂ, ਤਸੱਲੀ ਨਾਲ ਕਰਦੇ, ਕਿਹੜਾ ਕਾਹਲੀ ਆ। ਤੇ ਜਿਹੜੇ ਉਹ ਪਿਛਲੇ ਖੁੱਡੇ 'ਚ ਆਪਣੇ ਕਬੂਤਰ ਸੀਗੇ, ਉਹ ਚੱਕ ਕੇ ਲਿਆ ਕੇ ਉੱਤੇ ਪਾ ਦਿੱਤੇ ਆ, ਕਿਉਂਕਿ ਉਹ ਖੁੱਡੇ ਸਹੀ ਨਹੀਂ ਆ, ਉਹ 'ਚੋਂ ਵੀ ਕਬੂਤਰ ਕੱਢਣੇ ਆ ਬਾਬਿਓ। ਖੁੱਡੇ ਤਪਦੇ ਬਹੁਤ ਪਏ, ਗਰਮੀ ਹੁਣ ਪੈਣੀ ਪੈਣੀ ਆ। ਤੇ ਇਹਨਾਂ ਦੇ ਅੰਦਰ ਹੀ ਕਬੂਤਰ ਸ਼ਿਫਟ ਕਰਾਂਗੇ। ਇੱਥੇ ਬਾਂਸ ਇੱਕ ਲਾ ਦਿੰਦੇ ਨੀਵੇਂ ਰੱਖ ਕੇ ਨਾ, ਨੀਵੇਂ ਰੱਖ ਕੇ ਡੰਡੇ ਲਾ ਦਿੰਦੇ ਇੱਥੇ ਬਹਿਣ ਨੂੰ ਕਬੂਤਰਾਂ ਦੇ। ਉੱਦਾਂ ਤਾਂ ਖੁੱਲੇ ਡੁੱਲੇ ਆ ਕਬੂਤਰ, ਕੋਈ 1500, ਵੱਧ ਤੋਂ ਵੱਧ 20 ਕੁ ਕਬੂਤਰ ਹੋਣਗੇ, 15-20 ਕਬੂਤਰ, ਜ਼ਿਆਦਾ ਨਹੀਂ ਹੈਗੇ। ਤੇ ਵਧੀਆ ਖੁੱਲਾ ਡੁੱਲਾ ਆ ਕੰਮ, ਇੰਨਾ ਟਾਈਟ ਵੀ ਨਹੀਂ ਹੈਗੇ। ਆਹ ਤੁਸੀਂ ਦੇਖ ਹੀ ਲਓ। ਤੇ ਇੱਥੇ ਛੱਡਤੇ ਆ ਇਹ, ਤੇ ਜਿਹੜੀਆਂ ਆਹ ਕਬੂਤਰੀਆਂ ਬੱਚੇ ਸੀਗੇ ਉਹ ਆਹ ਛੱਡਤੇ ਆ ਨਾ। ਇਹ ਵੀ ਠੀਕ ਹੀ ਆ, ਇਹ ਵੀ ਉਨੇ ਕੀ ਇਹ ਆ। ਇਹ ਨੀਵੇਂ ਰੱਖ ਕੇ ਇਹਨਾਂ ਦੇ ਵੀ ਲਾ ਦਾਂਗੇ ਬਾਂਸ, ਇੱਕ ਇੱਕ ਬਾਂਸ ਲਾ ਦਿੰਦੇ ਨੀਵਾਂ ਰੱਖ ਕੇ। 20-25 ਕੁ ਬੱਚੇ ਇਹ ਹੋਣਗੇ।
ਐ ਚੰਗੀ ਤਰ੍ਹਾਂ ਚੰਡ ਕੱਢੀ ਜਾਂਦਾ ਕਾਲੂ, ਐ ਨਜ਼ਾਰੇ ਬੰਨੇ ਪਏ ਆ। ਹੁਣ ਮਾਦੀਆਂ ਲੱਗੇ ਕਰਨ। ਕਾਲੂ, ਪਹਿਲਾਂ ਮੈਨੂੰ ਜਿਹੜੀਆਂ ਇੱਧਰ ਮਾਦੀਆਂ ਨਹੀਂ, ਉਹ ਚਾਰ ਪੰਜ, ਚਾਰ ਪੰਜ, ਉਹ ਮੈਨੂੰ ਫੜਾ ਦੇ, ਮੈਂ ਉੱਤੇ ਪਾ ਦਾਂ। ਫੇਰ ਇਹਨਾਂ ਦੇ ਵਿੱਚੋਂ ਆਪਾਂ ਅੱਧੀਆਂ ਕੁ ਮਾਦੀਆਂ ਜਿਹੜੀਆਂ ਆਪਣੀਆਂ ਮੇਨ ਮਾਦੀਆਂ, ਉਹ ਲਿਆ ਕੇ ਇੱਧਰ ਰੱਖਣੀਆਂ।
ਵੱਡੀਆਂ ਕੁੱਤੀਆਂ ਇੱਧਰ ਕਰ ਦੇਣੀਆਂ।
ਅੱਧੀਆਂ ਕੁ ਲਿਆਉਣੀਆਂ ਆਪਾਂ ਪੰਜ ਸੱਤ ਚੱਕ ਕੇ। ਲੈ ਵੀ ਬਾਬੇ, ਇੱਧਰੋਂ ਵੀ ਕਬੂਤਰੀਆਂ ਕੱਢ ਲਈਆਂ ਆਪਾਂ ਜਿਹੜੀਆਂ ਵੱਡੀਆਂ ਸੀ ਹਨਾ ਕੁਛ ਕੁ, ਮਤਲਬ ਇਦਾਂ ਨਹੀਂ ਕੱਢੀਆਂ ਵੀ ਉਹ ਵੱਡੀਆਂ, ਮਤਲਬ ਅੱਧੀਆਂ ਉੱਧਰ ਪਾਤੀਆਂ, ਅੱਧੀਆਂ ਇੱਧਰ ਰਹਿਣ ਤੀਆਂ। ਤੇ ਜਿਹੜੀਆਂ ਮੇਨ ਮਾਦੀਆਂ ਸੀ ਉੱਧਰ ਨਿਗਾਹ ਦੇ ਸਾਹਮਣੇ ਰਹਿਣਗੀਆਂ ਆਪਣੇ। ਕਾਲੂ, ਕਰੀ ਜਾਂਦਾ ਸਾਫ? ਪੰਜ ਬਾਲਟੀਆਂ ਨਿਕਲ ਗਈਆਂ ਮੇਰੇ ਖਿਆਲ ਨਾਲ, ਚਾਰ ਕੇ ਪੰਜ?
ਹੈ?
ਚਾਰ ਪੰਜ।
4.5।
4.5।
ਆ ਪੰਜਵੀਂ ਆ ਦੇ, 5.5।
ਆ ਵੀ ਕਰ ਦੇਣਾ ਸਾਫ ਬਾਬਿਓ। ਹੁਣ ਇੱਧਰੋਂ ਇਦਾਂ ਕਰਾਂਗੇ ਨਾ, ਅੱਧੇ ਕਬੂਤਰ ਇੱਧਰ ਹੀ ਰਹਿਣ ਦਾਂਗੇ, ਅੱਧੇ ਚੱਕ ਕੇ ਉਹ ਪਰਲੇ ਵਾਲੇ ਪਿਛਲੇ ਖੁੱਡੇ 'ਚ। ਇੱਕ ਹੋਰ ਭਰ ਗਈ।
ਹੋਰ ਇੱਕ ਹੋਰ ਭੱਜ ਜਾਣੀਆਂ।
ਅੰਦਰੋਂ ਹੀ। ਲੋ ਜੀ ਬਾਬਾ, ਐਨ ਚੰਡ ਚੁੰਡ ਕੱਢਤੇ ਤੇ ਕਬੂਤਰੀਆਂ ਚਾਰ ਆ ਫਿਰਦੀਆਂ ਤੇ ਦੋ ਆ ਫਿਰਦੀਆਂ, ਇੱਕ ਉੱਤੇ ਫਿਰਦੀ ਹੋਊਗੀ ਹਨਾ। ਚਾਰ ਸੱਤ ਕਬੂਤਰ ਉੱਡਦੇ ਆ, ਸੱਤੇ ਅੱਠੇ ਉੱਪਰ ਹੀ ਖੜੇ ਆ। ਤੇ ਲੋ ਬਾਬਿਓ, ਪੂਰਾ ਸੇਕਾ ਜਿੱਦਾਂ ਨਾ ਵੀ ਅੱਗੇ ਹੀ ਬਾਲੀ ਹੁੰਦੀ ਕਿਸੇ ਨੇ ਕੋਲ, ਇੰਨੀ ਗਰਮੀ ਆ। ਲੋ ਬਾਬਿਓ, ਸਾਰਾ ਸਾਫ ਸਫਾਈਆ ਕਰਕੇ ਇੱਜ਼ਤ ਮਾਨ ਨਾਲ ਪੱਖਾ ਖੜਾ ਕਰਤਾ, ਕੁਰਸੀ ਥੱਲੇ ਸਿੱਟਣੀ ਆ, ਪਿੰਜਰੇ ਪੁੰਜਰੇ ਆ ਰਸਤੇ ਐਨ ਕੱਢਤੇ ਚੰਡ ਹੈ। ਹਾਲਤਾਂ ਤਾਂ ਪੂਰੀਆਂ ਹੋ ਗਈਆਂ ਖਰਾਬ, ਗਰਮੀ ਬਹੁਤ ਆ। ਕਾਲੂ, ਪਾਣੀ ਛਿਣਕ ਮਾੜਾ ਜਿਹਾ, ਇੱਧਰ ਨੂੰ ਆਈ ਜਾਂਦਾ ਫੇ। ਚੱਲ ਪਰ ਪੁਰ ਜੇ ਫੇਰ ਚੱਕ ਦਾਂਗੇ ਇੱਕ ਵਾਰੀ ਇਹਨੂੰ, ਇੱਕ ਵਾਰੀ ਚੱਕ ਲਾ, ਫੇਰ ਇਹਨੂੰ ਧੋ ਦਿੰਨੇ ਆ ਸਾਰੇ ਨੂੰ ਇੱਥੋਂ। ਖੁੱਡਾ ਵੀ ਅੰਦਰੋਂ ਧੋ ਦੇਣਾ, ਇੱਥੇ ਥੋੜ੍ਹੀਆਂ ਕਬੂਤਰ ਪਾਵਾਂਗੇ ਅਸੀਂ ਪੰਜ ਚਾਰ ਹੀ ਬਸ।
ਹੈ?
ਆ ਵੀ ਖੁੱਡਾ ਧੋ ਕੇ ਨਾ ਪੰਜ ਚਾਰ ਕੀ ਕਬੂਤਰ ਪਾਵਾਂਗੇ ਆਪਾਂ ਇੱਧਰ।
ਉੱਧਰ ਠੰਡੇ ਆ ਗੁੱਡੇ ਇਹ।
ਆਹੋ, ਖੁੱਡਾ ਠੰਡਾ ਛਾਵੇਂ ਰਹਿੰਦਾ ਨਾ ਇੱਧਰ, ਪਰ ਆ ਸਮੈਲ ਜਿਹੜਾ ਪਾਣੀ ਪੈ ਜਾਂਦਾ ਨਾ, ਉਹ ਨੁਕਸਾਨ ਆ। ਉਹ ਚੋਂ ਅੱਧੇ ਕੁ ਕਬੂਤਰ ਕੱਢ ਕੇ ਲਿਆ ਕੇ ਇੱਧਰ ਪਾ ਦੇਣੇ ਆਪਾਂ। ਤੇ ਕਬੂਤਰੀਆਂ ਬਾਬੇ, ਉਹ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ 12:30 ਦਾ, ਤੇ ਆਹ ਤਿੰਨ ਕਾਹ ਫਿਰਦੇ ਆ, ਪੰਜ ਉਹ ਉੱਤੇ ਖੜੀਆਂ ਆ। ਆ ਪੰਜ, ਪੰਜ ਤਿੰਨ ਅੱਠ, ਅੱਠ ਉੱਡਦੇ ਆ। ਲੈ ਕਾਲੂ, ਤੂੰ ਸੱਤ ਕਹਿੰਦਾ ਸੀ, ਦੇ ਲਾ ਉੱਤੋਂ ਪੰਜ ਨਿਕਲ ਕੇ ਆਏ ਆ। ਪੰਜ।
ਹਾਂ।
ਤੂੰ ਸੱਤ ਕਹਿੰਦਾ ਸੀ, ਅੱਠ ਆ। ਪੰਜ ਆਏ ਉੱਤੋਂ ਨਿਕਲ ਕੇ, ਤਿੰਨ ਆ ਫਿਰਦੇ।
ਉੱਪਰ ਵੀ ਆ ਕਬੂਤਰ ਹੋਰ।
ਹੈਂ?
ਉੱਪਰ ਉੱਡੇ ਆ ਕਬੂਤਰ।
ਹੋਰ ਵੀ ਆ ਉੱਤੇ?
ਆਹੋ।
ਨਹੀਂ ਯਾਰ, ਕਬੂਤਰ ਤਾਂ ਇੰਨੇ ਹੀ ਆ ਆਪਣੇ ਬਸ।
ਅੱਠ ਕਬੂਤਰ ਆ ਪੂਰੇ।
ਆਹੋ, ਅੱਠ ਹੀ ਆ।
ਆ ਕਿੰਨੇ ਘੁੰਮ ਰਹੇ ਥੱਲੇ?
ਤਿੰਨ, ਪੰਜ ਉੱਤੇ ਆ।
ਹਾਂ।
ਉਹ ਫਿਰਦੇ ਉੱਪਰ।
ਆ ਝਾਲਰਾਂ ਵਾਲੀ।
ਆਹੋ, ਆ ਫਿਰਦੇ ਤਿੰਨ ਹੀ ਵੇ।
ਇਹ ਉੱਪਰ ਨੂੰ ਜਾਣ ਲੱਗ ਪਏ।
ਚੱਲੇ ਬਸ ਇਹ ਫੇਰ ਚੱਕਰੀ ਮਾਰਦੇ। ਲੋ ਜੀ ਬਾਬਿਓ, ਆਹ ਉੱਡਦੇ ਆ ਚਾਰ ਕੇ ਪੰਜ ਕਬੂਤਰ ਉੱਪਰ। ਤੇ ਬਾਕੀ ਇਹ ਟਾਈਮ ਹੋ ਗਿਆ ਬਾਬਿਓ 12:40 ਦਾ, ਕਿਉਂ ਗਰਮੀ ਅੱਜ ਇੰਨੀ ਕਾ ਵੀ ਛੱਡ ਗੱਲਾਂ ਦਾ, 2 ਮਿੰਟ ਨਹੀਂ ਖਲੋ ਹੁੰਦਾ ਪਿਆ ਬਾਹਰ। ਇੱਕ ਕਬੂਤਰੀ, ਦੋ ਤੇ ਉਹ ਤਿੰਨ, ਇਹ ਹੁਣੇ ਬੈਠੀਆਂ ਆਪਣੀਆਂ, 10 ਕੁ ਮਿੰਟ ਹੋਏ ਇਹਨਾਂ ਨੂੰ।
ਬਹੁਤ ਗਰਮੀ ਆ, ਕਬੂਤਰ ਜਿਹੜੇ 5-5 ਵਜੇ ਆਉਂਦੇ ਅੱਜ ਬੈਠਿਆਂ ਦੀ ਹਾਲਤ ਵੇਖੋ। ਗਰਮੀ ਬਹੁਤ ਹੋ ਗਈ, ਹੁਣ ਪਊਗੀ ਕਹਿੰਦੇ ਗਰਮੀ ਨਹੀਂ ਪੈਂਦੀ ਗੀ। ਤੇ ਕਾਲੂ ਨਹਾ ਨੂਹ ਕੇ ਹੈ ਕੈਮ ਸ਼ੈਮ ਹੋ ਗਿਆ। ਕਾਲੂ ਸ਼ੇਰ ਬੜਾ ਘੈਂਟ ਲੱਗਦਾ ਓਏ।
ਹੁਣ ਤਾਂ ਬਿੱਲੀ ਰਹਿ ਗਈ।
ਬਿੱਲੀ ਵੜ ਗਿਆ, ਸ਼ੇਰ ਵੜ ਗਿਆ ਹੈ।
ਹੋ ਜਾਣਾ ਹੌਲੀ ਹੌਲੀ ਸੈੱਟ।
ਆ ਹੋ ਜਾਣਾ ਬਾਬੇ। ਲਓ ਬਾਬੇ, ਕਬੂਤਰ ਬਹਿ ਗਏ ਸਾਰੇ 1 ਵਜੇ ਹਨਾ, 1 ਵਜੇ ਦਾ ਟਾਈਮ ਕੀਤਾ ਅੱਜ। ਤੇ ਗਰਮੀ ਬਹੁਤ ਸੀਗੀ ਤੇ ਆ ਮੈਂ ਐਕਟਿਵਾ ਤੇ ਮੁੰਡੇ ਨੂੰ ਕਾਲੂ ਨੂੰ ਛੱਡ ਕੇ ਆਇਆ ਘਰੇ, ਤੇ ਮੈਂ ਕਹਿੰਦਾ ਪੂਰੀ ਲੋ ਚੱਲਣ ਡਈ, ਤਾਂ ਅੱਗ ਬਾਲੀ ਹੁੰਦੀ ਕਿਸੇ ਨੇ, ਇੰਨੀ ਗਰਮੀ ਆ। ਤਾਂ ਫਿਰ ਵੀ ਮੈਂ ਕਹਿੰਦਾ ਧੰਨ ਜਿਗਰਾ ਕਬੂਤਰਾਂ ਦਾ, 1 ਵਜੇ ਆ ਕੇ ਪੂਰੇ ਮੱਚ ਕੇ ਬੈਠੇ ਕਬੂਤਰਾਂ ਨੇ ਜ਼ੋਰ ਲਾਇਆ ਆਪਣਾ ਵੀ ਨਸਲ ਦਿਖਾਉਂਦੇ ਆ ਵੀ ਅਸੀਂ ਹੈਗੇ ਆ, ਵੀ ਤੂੰ ਛੱਡਣ ਵਾਲਾ ਬਣ। ਹੁਣ ਛੱਡਾਂਗੇ, ਕੋਈ ਚੱਕਰ ਨਹੀਂ ਬਾਬੇ, ਉਹਨਾਂ ਨੂੰ ਸੈੱਟ ਮੈਟ ਕਰਕੇ ਫੇਰ ਛੱਡਾਂਗੇ ਬਾਜ਼ੀਆਂ ਤੇ ਹਨਾ। ਤੇ ਪਾਣੀ ਬਾਕੀਆਂ ਨੂੰ ਤਾਂ ਪਿਲਾਤਾ ਸੀ ਥੱਲੇ ਵਾਲੀਆਂ ਨੂੰ, ਉਹਨਾਂ ਨੂੰ ਵੀ ਮਾੜਾ ਮਾੜਾ ਚੁਸਕੀਆਂ ਲਵਾਤੀਆਂ। ਉਹ ਬੈਠੇ ਸੀਗੇ 12:40 ਕੁ ਮਿੰਟ ਤੇ, 40-50 ਕੁ ਮਿੰਟ ਤੇ ਹਨਾ, 1 ਵਜੇ ਦੇ ਕਰੀਬ ਕਰੀਬ, ਤਾਂ 1 ਵੱਜ ਕੇ ਤੇ 10-12 ਮਿੰਟ ਤੇ। ਬਾਬੇ ਅਭੀ 12:40 ਕੁ 50 ਮਿੰਟ ਤੇ ਬੈਠਾ ਸੀ, 1 ਵਜੇ ਦੇ ਲਾਗੇ ਛਾਗੇ ਹੀ। ਇਹਨੇ ਆਪਣਾ 10-15 ਕੁ ਮਿੰਟਾਂ 'ਚ ਐਨ ਸੈੱਟ ਹੋ ਗਿਆ ਕਬੂਤਰ। ਇਹ ਉਡਾਵਾ ਪਹਿਲਾਂ ਹੀ ਬਹੁਤ ਸੀ, ਕਬੂਤਰ ਬਿਮਾਰ ਹੋਣ ਕਰਕੇ ਪਿੱਛੇ ਨੂੰ ਚੱਲ ਗਿਆ ਸੀ ਕਬੂਤਰ। ਸਾਰੇ ਕਬੂਤਰ ਤੁਹਾਡੇ ਸਾਹਮਣੇ ਬਿਮਾਰ ਹੋ ਗਏ ਸੀ ਹਨਾ, ਹੁਣ ਵਧੇ ਆ। ਤੇ ਆਹ ਕਬੂਤਰ ਹੁਣ ਹੋ ਗਿਆ ਐਨ ਰੈਡੀ। ਆਹ ਕਬੂਤਰ ਹੁਣ ਬੈਠਾ, ਇਹਦਾ ਜ਼ੋਰ ਲੱਗਾ ਡੱਬੇ ਦਾ। ਇਹ ਨਾ ਸਵੇਰੇ ਜਿਹੜੇ ਦਾਣੇ ਹੁੰਦੇ ਪੋਟੇ 'ਚ, ਉਹ ਵੀ ਤੰਗ ਕਰਦੇ ਕਿਤੇ ਨਾ ਕਿਤੇ। ਇਹ ਸਵੇਰੇ ਉਹਦਾ ਮੈਂ ਪਲਟੇ ਵੀ ਸੀਗੇ ਇਹਨਾਂ ਦੇ, ਇੱਕ ਅੱਧਾ ਦਾਣਾ ਸੀਗਾ ਪੋਟੇ 'ਚ ਨਾ ਪੂਰਾ, ਤਾਂ ਜਿੱਦਾਂ ਪੂਰਾ ਕੋਸ਼ਿਸ਼ ਵੀ ਕਈ ਬਾਹਲੀਆਂ ਪਲਟੀਆਂ ਵੀ ਨਹੀਂ ਲਵਾ ਸਕਦੇ, ਦੋ ਪਲਟੀਆਂ ਲਵਾਉਣੀਆਂ ਹੁੰਦੀਆਂ, ਦੋਵਾਂ 'ਚ ਕੱਢ ਲਏ ਜਿੰਨੇ ਨਿਕਲ ਗਏ। ਮਾੜਾ ਜਿਹਾ ਇੱਕ ਅੱਧਾ ਦਾਣਾ ਹੋਊਗਾ ਇਹਦੇ ਪੋਟੇ 'ਚ ਸੀਗਾ ਇੱਕ ਦਾਣਾ, ਇੱਕ ਅੱਧਾ ਹੀ ਹੋਊਗਾ ਮਤਲਬ। ਤੇ ਉਹਨਾਂ ਨੇ ਜ਼ੋਰ ਮਾਰਿਆ। ਇੱਕ ਉਹ ਪਰਾਂ ਘੁੱਗਾ ਜਿਹਾ ਜਿਹੜਾ ਉਹ ਪਰਾਂ ਬੈਠਾ, ਉਹਦੇ ਵੀ ਸੀਗੇ ਇੱਕ ਅੱਧਾ ਦਾਣਾ ਤੇ ਇਹਦੇ ਵੀ ਸੀਗਾ। ਇਹਨਾਂ ਨੇ ਦੋਨਾਂ ਦਾ ਜ਼ੋਰ ਵੀ ਇਹਨਾਂ ਦੇ ਲੱਗਾ, ਮਚੇ ਵੀ ਇਹੀ ਆ। ਬਾਕੀ ਸਾਫ਼ ਆ ਜਿਹੜੇ ਐਨ ਪੋਟੇ ਸਾਫ਼ ਸੀ ਸਾਰਿਆਂ ਦੇ, ਇਹ ਸਾਰੇ ਹੀ ਐਨ ਵਧੀਆ ਬੈਠੇ ਆ। ਆ ਵੀ ਆਪਣਾ ਚੀਨਾ ਵੀ ਸੈੱਟ ਹੋ ਗਿਆ ਹੁਣ, ਹੁਣ ਸਰੀਰ ਭਰੂਗਾ, ਕਿਉਂਕਿ ਉੱਧਰ ਜਾਂ ਰਿਕਵਰੀ ਨਹੀਂ ਕੀਤੀ ਗਈ ਉਹਨਾਂ ਕੋਲੋਂ, ਤੇ ਜੇ ਤਾਂ ਉਹ ਉੱਦਣ ਹੀ ਰਿਕਵਰੀ ਕਰ ਦਿੰਦੇ ਫਿਰ ਤਾਂ ਕਬੂਤਰ ਹੁਣ ਨੂੰ ਸੈੱਟ ਵੀ ਹੋ ਜਾਣਾ, ਉੱਡ ਵੀ ਜਾਣਾ ਸੀ ਦੁਬਾਰਾ ਫੇਰ। ਕਬੂਤਰ ਰਿਕਵਰੀ ਨਹੀਂ ਕੀਤੀ, ਹਰੀਆਂ ਬੈਠਾ ਮਰਨ ਲੱਗ ਪਿਆ ਸੀ ਕਬੂਤਰ। ਤੀਜੇ ਚੌਥੇ ਦਿਨ ਆਪਣੇ ਕੋਲ ਆਇਆ ਤੇ ਆਪਣੇ ਕੋਲ ਆ ਕੇ ਸਹੀ ਹੋਇਆ ਕਬੂਤਰ, ਕਿਉਂਕਿ ਉਹਨਾਂ ਨੇ ਪਾਣੀ ਵੀ ਖਰੇ ਪਿਲਾਇਆ ਤੇ ਪੋਟੇ ਚੋਂ ਨਿਕਲਦਾ ਸੀ ਵੀ ਜ਼ੋਰ ਬਹੁਤ ਖਰਾਬ ਸੀ ਅੰਦਰੋਂ, ਕਬੂਤਰ ਸਹੀ ਨਹੀਂ ਕੀਤਾ ਗਿਆ। ਪਾਣੀ ਖਰੇ ਜ਼ਿਆਦਾ ਪਿਲਾਇਆ ਸੀ ਜਿੱਦਣ ਆਪਾਂ ਨੂੰ ਫੜਾਉਣ ਆਏ ਚੌਥੇ ਦਿਨ, ਤੇ ਜਦੋਂ ਫੜਦੇ ਸੀ ਤੇ ਇਹਦੇ ਮੂੰਹ 'ਚੋਂ ਪਾਣੀ ਨਿਕਲਦਾ ਸੀ। ਤੇ ਹੁਣ ਸਹੀ ਆ ਕਬੂਤਰ ਐਨ ਆਪਣਾ, ਇੱਕ ਉੱਦਣ ਹੀ ਸਹੀ ਹੋ ਗਿਆ ਸੀ ਆਪਣਾ ਤਾਂ, ਕੱਲ੍ਹ ਹੀ, ਕੱਲ੍ਹ ਕਿ ਪਰਸੋਂ ਲਿਆਂਦਾ, ਪਰਸੋਂ ਹੀ ਸੈੱਟ ਹੋ ਗਿਆ ਸੀ ਕੱਲ੍ਹ ਖਰੇ। ਤੇ ਅੱਜ ਮਾੜਾ ਮੋਟਾ ਕਸਰ ਸੀਗੀ, ਉਹ ਅੱਜ ਫਰਕ ਪੈ ਗਿਆ, ਹੁਣ ਬਿਲਕੁਲ ਓਕੇ ਆ। ਖੁਰਕ ਦਾ ਦਾਣੇ ਪਚਾਈ ਜਾਂਦਾ ਆਪਣੇ। ਰਾਤੀ ਬਦਾਮ ਵੀ ਇਹਨੂੰ ਪਾਏ, 5-6 ਬਦਾਮ ਪਾਏ ਸੀ, ਇਕੱਲੇ ਬਦਾਮ ਹੀ ਬਦਾਮ ਪਾਏ ਸੀ, ਉਹ ਵੀ ਖਿੱਚ ਗਿਆ। ਤੇ ਹੁਣ ਇਹਨੂੰ ਰਜਮੇ ਬਦਾਮ ਅੱਜ ਪਾਵਾਂਗੇ, 8-10 ਜਿੰਨੇ ਵੀ ਖਾਂਦਾ। ਲੋ ਜੀ ਬਾਬੇ, ਬਦਾਮ ਕਰਤੇ ਸ਼ੁਰੂ ਕੱਟਣੇ। ਆਹ ਵੀ ਘਾਸ ਚੱਲਦਾ ਵਿਚਾਰਾ ਕੱਟ ਕੱਟ ਕੇ ਫੱਟਾ ਜਿਹਾ ਹੈ। ਉਹਦੇ ਤੇ ਕੱਟਣੇ ਸੌਖੇ ਆ, ਮਿੰਟੋ ਮਿੰਟੀ ਮੇਰੇ ਤੋਂ ਕੱਟ ਹੋ ਜਾਂਦੇ ਆ, ਕਿਉਂਕਿ ਹੱਥੀਂ ਕੱਟੀ ਦੇ ਆਪਾਂ। ਜਿਹੜਾ ਉਹ ਗ੍ਰਾਈਂਡਰ ਜਿਹਾ ਆ, ਉਹ ਤਾਂ ਯਾਰ ਦੁੱਧ ਜਿਹਾ ਕੱਢ ਦਿੰਦਾ ਹਨਾ, ਗਤਾਵਾ ਜਿਹਾ ਬਣਾ ਦਿੰਦਾ, ਉਹਦਾ ਫਾਇਦਾ ਨਹੀਂ ਕੋਈ, ਚੂਰਾ ਹੀ ਬਹੁਤ ਕਰ ਦਿੰਦਾ, ਗੱਠ ਵੱਜ ਜਾਂਦੀ ਕਬੂਤਰ ਦੇ ਪੋਟੇ 'ਚ। ਆਪਾਂ ਉਹ ਵੀ ਸੁੱਖ, ਕਈ ਵੀਰਾਂ ਦੇ ਕਮੈਂਟ ਆਏ ਸੀ, ਅਸੀਂ ਉਹ ਵੀ ਵਰਤ ਕੇ ਦੇਖਿਆ, ਪਰ ਉਹ ਫੇਲ ਆ ਕੰਮ ਯਾਰ। ਤੇ ਉਹ ਕਬੂਤਰਾਂ ਦੇ ਅੰਦਰ ਨਾ ਜਿੱਦਾਂ ਗੱਠ ਜਿਹੀ ਬੰਨ੍ਹ ਦਿੰਦਾ ਉਹ, ਚੂਰਿਆ ਜਿਹਾ ਹੋ ਜਾਂਦਾ ਜ਼ਿਆਦਾ ਹੀ। ਆਹ ਸਹੀ ਆ ਕੱਟੇ ਹੋਏ ਇਦਾਂ। ਉਹਨਾਂ ਇਹ ਆ ਵੀ ਟਾਈਮ ਬਚਾਉਣ ਦਾ ਮਾਰੇ ਕਹਿ ਦਿੰਦੇ ਆਪਾਂ ਵੀ ਚਲੋ ਉੱਤੇ ਕੱਟ ਲਓ ਵੀ ਜ਼ਿਆਦਾ ਦੇ ਕੱਟਣੇ, ਪਰ ਉਹਦੇ ਨਾਲ ਕਬੂਤਰ ਯਾਰ ਆਪਾਂ ਨੂੰ ਸੈੱਟ ਨਹੀਂ ਬੈਠਾ, ਦੁੱਧ ਜਾਂ ਸੋਧਾ ਹੀ ਨਿਕਲ ਜਾਂਦਾ ਉਹਦਾ ਬਦਾਮਾਂ ਦਾ। ਇੱਕ ਆਪਾਂ 8-8 10-10 ਇੱਕ ਨੂੰ ਪਾਉਣੇ ਹੁੰਦੇ ਆ ਤੇ ਉਹ ਸਾਰਿਆਂ ਦਾ ਹਿਸਾਬ ਜਿਹਾ ਨਹੀਂ ਰਹਿੰਦਾ। ਆਹ ਸਹੀ ਆ, ਇਕੱਲੇ ਨਾਲ ਕੱਟੋ, ਨਾਲੇ ਤਾਂ ਵਧੀਆ ਹੁੰਦਾ, ਆਪ ਦਾ ਪਤਾ ਵੀ ਇੰਨੇ ਬਦਾਮ ਇੱਕ ਨੂੰ ਪਾਏ ਆ, ਉਨੇ ਖਾਧੇ ਆ। ਇਕੱਲੇ ਇਕੱਲੇ ਕਬੂਤਰ ਨੂੰ ਆਪਾਂ ਬਦਾਮ ਪਾਉਣੇ ਹੁੰਦੇ ਆ। ਆ ਇਸੇ ਕਰਕੇ ਬਣਾਈਆਂ ਸੀ। ਆਹ ਟਰੇਆਂ ਕੱਢਾਂ ਹੁਣ ਧੋ ਕੇ ਲਿਆ ਕੇ, ਅੱਧੀਆਂ ਕੁ ਬਾਹਰ ਧੋਤੀਆਂ ਆ, ਤੇ ਕਰੀਏ ਕੰਮ ਸ਼ੁਰੂ। ਕਬੂਤਰ ਬਾਈ ਵੀ ਆ ਗਿਆ ਕੋਠੇ ਤੇ। ਓਏ ਵੱਡੇ ਕਬੂਤਰ ਬਾਈ, ਕਿੱਥੇ ਜਾਂਦਾ ਹੈਂ? ਕੀ ਕਰਨ ਡਿਆ? ਬਦਾਮ ਬਦੂਮ ਪਾਤੇ ਭਾਈ? ਹੈਂ?
ਪਾਈ ਤਾਂ ਤੁਸੀਂ ਆ।
ਤੂੰ ਪਾਏ ਸੀ ਯਾਰ।
ਤੁਸੀਂ ਪਾਈ ਸੀ।
ਚੱਲ ਉੱਥੇ ਚੱਲ ਫਿਰ, ਅੱਗੇ ਚੱਲ। ਕਿਆ ਕਰਨ ਡਿਆ ਹੁਣ? ਦੱਸ ਨਾ ਮੈਨੂੰ, ਉੱਥੇ ਖਲੋ ਕੇ ਦੱਸ ਕੀ ਕਰਦਾ ਕਬੂਤਰਾਂ ਨੂੰ, ਕੀ ਦੇਖਦਾ, ਕੀ ਕੀ ਨੁਕਸ ਨਕਸ ਪੜਨ ਦਿਆ, ਬਿਮਾਰੀ ਬਮੂਰੀ ਦੇਖਦਾ ਕਬੂਤਰਾਂ ਦੀ, ਕੀ ਦੇਖਦਾ? ਯਾਰ ਉੱਥੇ ਖਲੋ, ਹਾਂ ਵੀਡੀਓ ਬਣਾਉਣ ਡਿਆ ਮੈਂ। ਉਹ ਚੱਲ ਤੇਰੀ, ਇੱਧਰ ਨਹੀਂ ਆਉਣਾ ਮੇਰੇ ਵੱਲ ਨੂੰ। ਕੀ ਦੇਖਣ ਡਿਆ ਆ?
Kabutar.
ਕਬੂਤਰ ਦੇਖਦਾ ਆ?
ਹਾਂਜੀ।
ਕੀ ਦੇਖਦਾ ਵੀ ਠੀਕ ਆ ਜਾਂ ਨਹੀਂ? ਠੀਕ ਆ ਕਬੂਤਰ?
ਹਾਂਜੀ।
ਹੁਣ ਤਾਂ ਢਿੱਲੇ?
ਹਾਂਜੀ।
ਦਵਾਈ ਦਿੱਤੀ? ਦੱਸ ਵੀ ਉਹ ਗੋਲਾ ਕਰ।
ਦਿੱਤੀ।
ਦਿੱਤੀ ਸੀ? ਹੁਣ ਠੀਕ ਆ?
ਹਾਂਜੀ।
ਬਦਾਮ ਪਾਤੇ ਸਾਰਿਆਂ ਨੂੰ?
ਹਾਂਜੀ।
ਕਿੰਨੇ ਕੁ ਨੂੰ ਪਾਏ ਤੇ ਕਿੰਨੇ ਕੁ ਨੂੰ ਨਹੀਂ ਪਾਏ?
ਸਾਰਿਆਂ ਨੂੰ ਪਾਏ।
ਸਾਰਿਆਂ ਨੂੰ ਪਾਤੇ? ਕਿੰਨੇ ਕਿੰਨੇ ਪਾਏ?
2 2 2।
ਟੂ ਨਾਲ ਕੀ ਬਣਦਾ?
4 4।
ਚਾਰ ਨਾਲ ਕੀ ਬਣਦਾ?
10 10।
ਹਾਂ, ਥੋੜਾ ਜਿਹਾ ਥੱਲੇ ਆ ਜਾ।
11 11।
ਉਹ ਥੱਲੇ ਆ ਭਰਾਵਾ।
9 9 10 10 11।
8 8 8।
8।
ਤੇ ਕਣਕ ਕਿੰਨੀ ਪਾਈ?
10।
10-10 ਦਾਣੇ?
ਹਾਂਜੀ।
ਅੱਛਾ, ਹੋਰ ਕੀ ਪਾਇਆ ਇਹਨਾਂ ਨੂੰ ਹੁਣ?
ਹੋਰ ਕੀ ਪਾਣਾ ਹੋਰ?
ਆਪਾਂ ਛੱਡ ਦਈਏ ਪਰ ਇਹਨਾਂ ਨੂੰ ਯਾਰ, ਕਿ ਰੱਖਣੇ ਆ? ਉਹ ਤੇਰੀ, ਮੈਂ ਕਹਿੰਦਾ ਦੇ ਦਈਏ ਆਪਾਂ ਕਿਸੇ ਨੂੰ। ਹੈਂ? ਉਹ ਤੇਰੀ, ਉਹ ਚੱਲ ਨਹੀਂ ਦਿੰਦੇ, ਨਹੀਂ ਦਿੰਦੇ।
ਉਹ ਨਹੀਂ।
ਲਓ ਜੀ ਬਾਬੇ, ਲੱਸੀ ਲਿਆਂਦੀ, ਜੋ ਸਮਾਨ ਪਾਉਣ ਵਾਲਾ ਉਹ ਲਿਆਂਦਾ, ਤੇ ਇਹਨਾਂ ਨੂੰ ਲੱਸੀ ਲੁੱਸੀ ਦਈਏ। ਤੇ ਬਾਕੀ ਅੱਜ ਸਫਾਈ ਸਫੂਈ ਕੀਤੀ ਆ, ਬਾਹਲੇ ਚੰਡ ਨਿਕਲੇ ਆ ਨਾ, ਪਰ ਗੰਦ ਤੇ ਯਾਰ ਉਹ ਪੈ ਹੀ ਜਾਂਦਾ ਜੇ ਤੁਸੀਂ ਕਹੋ ਨਾ ਵੀ ਆਹ ਵਾਲਾ, ਪਰ ਪੂਰ ਤਾਂ ਆ ਹੀ ਜਾਂਦੇ। ਹੁਣ ਇਹਨਾਂ ਨੇ ਬਿੱਠਾਂ ਬੁੱਠਾਂ ਤਾਂ ਕਰਨੀਆਂ ਹੀ ਆ ਹਨਾ। ਤੇ ਆਹ ਅੱਜ ਸਾਫ਼ ਕੀਤਾ ਸੀ, ਆਪ ਹੀ ਦੇਖ ਲਓ ਵੀ ਤੁਸੀਂ ਕਹਿੰਦੇ ਵੀ ਜ਼ਿਆਦਾ ਇਹਨੇ ਥੋੜੇ ਕੁ ਦਿਨ ਹੀ ਕੱਢਣੇ ਆ, ਬਿੱਠਾਂ ਵਾਲਾ ਫੇਰ ਭਰ ਗਿਆ। ਤੇ ਕਬੂਤਰ ਵੀ ਕੋਈ ਖਾਸ ਨਹੀਂ ਹੈਗੇ, ਕਬੂਤਰ ਐਡਾ ਖੁੱਡਾ ਆ, ਘੱਟੋ ਘੱਟ 10 ਫੁੱਟ ਇੱਦਾਂ ਆ। ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੇ ਕੁ ਕਬੂਤਰ। ਇਹ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25 ਕਬੂਤਰ ਆ। 25 ਕਬੂਤਰ ਇਹਦੇ ਵਿੱਚ ਕੁਛ ਵੀ ਨਹੀਂ ਕਹਿੰਦੇ, ਉੱਦਾਂ ਹੀ ਖੁੱਲੇ ਬੈਠੇ ਆ। 10 ਫੁੱਟ ਇੱਦਾਂ ਲੰਬਾ ਤੇ 3, 3, 3.5, 4 ਫੁੱਟ ਇੱਦਾਂ ਹੋਣਾ।
ਤੇ ਆ ਕੇ ਫਿਰ ਬਾਬੇ ਉਹ ਦਈਏ ਇਹਨਾਂ ਨੂੰ ਲੱਸੀ। ਤੋਤਾ ਵੀ ਆਪਣਾ ਇਕੱਲਾ ਰਹਿ ਗਿਆ। ਆਹ ਥੋੜ੍ਹੀਆਂ ਜਿਹੀਆਂ ਹੈਗੀਆਂ ਸੰਘਣੀਆਂ ਮਾਦੀਆਂ, ਇਹ ਕਰਦੇ ਆ ਇਹਨਾਂ ਦਾ ਹੱਲ ਹਨਾ। ਉਧਰਲੇ ਖੁੱਡੇ 'ਚ ਪਿਛਲੇ ਸ਼ਿਫਟ ਕਰਦੇ ਇਹਨਾਂ 'ਚੋਂ 5-7 ਮਾਦੀਆਂ। ਤੇ ਬਾਕੀ ਜਿਹੜੇ ਸ਼ੀਲੇ ਵਾਲੇ Kabutar ਸੀ, ਉਹਨੂੰ ਮੈਂ ਅੱਜ ਕਿਹਾ ਸੀ ਹਨਾ, ਤੇ ਵੀ ਉਹਦੇ ਖੁੱਡਿਆਂ 'ਚ ਥੋੜ੍ਹੇ ਜਿਹੇ Kabutar ਛੱਡ ਕੇ ਆਉਂਦੇ ਆ, ਵੀ ਇੰਨੇ Kabutar ਸਾਂਭਣੇ ਔਖੇ ਆ, ਗਾਹ ਪਿਆ ਹੋਇਆ ਹਨਾ। ਥੋੜ੍ਹੇ ਥੋੜ੍ਹੇ Kabutar ਹੁਣ 5-5 7-7 ਖੁੱਡੇ 'ਚ ਤਾਂ ਸਾਂਭਣੇ ਸੌਖੇ ਹੁੰਦੇ ਆ। ਉਹ ਵਾਲੇ Kabutar ਉੱਧਰ ਛੱਡ ਕੇ ਆਵਾਂਗੇ ਤੇ ਥੋੜ੍ਹੇ ਵਾਲੇ Kabutar ਜੇ ਇੱਕ ਦੋ ਜੋੜੀ ਕਬੂਤਰੀ ਮਾਦੀ ਮੁਦੀ ਇੱਕ ਅੱਧੀ ਰੱਖਾਂਗੇ, ਨਹੀਂ ਤਾਂ ਅੱਬਲ ਤੇ ਸਾਰੇ Kabutar ਉਹਦੇ ਵਾਪਸ ਕਰ ਦਾਂਗੇ ਹਨਾ। ਆਪਣੇ ਕੋਲ ਵਾਧੂ ਆ ਸਾਰੀਆਂ ਵੱਡੀਆਂ ਮਾਦੀਆਂ ਆਪਣੇ ਜੋੜੇ ਲਾਉਣ ਵਾਲੀਆਂ, ਹਜੇ 5 7 10 ਉੱਧਰ ਵੀ ਪਈਆਂ ਆਪਣੀਆਂ। ਆ ਸਾਰੀਆਂ ਵੱਡੀਆਂ ਮਾਦੀਆਂ ਜੋੜਿਆਂ ਵਾਲੀਆਂ ਤੇ 8-9 ਮਾਦੀਆਂ ਉੱਧਰ ਪਈਆਂ, ਤੇ ਇਹਨਾਂ ਚੋਂ ਵੀ ਬਚਣੀਆਂ ਮਾਦੀਆਂ ਜਿਹੜੀਆਂ ਉੱਪਰ ਵੀ ਐਤਕੀ ਪੱਠੀਆਂ ਪੁੱਠੀਆਂ ਕਢਾਈਆਂ, ਇਹਨਾਂ ਚੋਂ ਵੀ 4-5 ਬਚ ਜਾਣੀਆਂ ਚੰਗੀਆਂ ਮਾਦੀਆਂ ਟੋਪ ਦੀਆਂ ਜਿਹੜੀਆਂ ਕਹਿੰਦੀਆਂ ਕਹੂੰਦੀਆਂ, ਉਹ ਬਚਣੀਆਂ ਆਪਣੇ ਕੋਲ ਤੇ ਉਹ ਵੀ ਲਾਵਾਂਗੇ। Kabutar ਵੀ ਵਾਧੂ ਬਚ ਜਾਣੇ ਆ। Kabutar ਤਾਂ ਆਪਣੇ ਘਰ ਦੇ 20-25 ਹੋਣੇ ਆ, ਮਤਲਬ 25-30 Kabutar ਹੋਣੇ ਆ ਜੋੜਿਆਂ ਵਾਲੇ। ਤੇ ਇੰਨੇ ਐਵੇਂ ਕਾਹਨੂੰ ਗਾਹ ਪਾਉਣਾ ਹਨਾ ਆਪਾਂ, ਉਨੇ ਕੁ ਹੋਣ। ਐਤਕੀ ਜ਼ਿਆਦਾ ਵੀ ਬਹੁਤ ਹੀ ਗਾਹ ਇੱਕ ਹਿਸਾਬ ਦਾ, ਕਿਉਂਕਿ ਜਿੰਨੇ ਥੋੜ੍ਹੇ ਹੋਊਗੇ ਵੀਰੇ ਉਨੀ ਮਿਹਨਤ ਜ਼ਿਆਦਾ ਹੋ ਜਾਊਗੀ। ਜਿੰਨਾ ਜ਼ਿਆਦਾ ਗਾਹ ਪਾਲਾਂਗੇ ਉਨਾ ਹੀ ਪਤਾ ਹੀ ਨਹੀਂ ਲੱਗਣਾ ਕੀ ਬਣ ਗਿਆ ਹਨਾ। ਤੇ ਇਸ ਕਰਕੇ ਉਨਾ ਕੀ ਲਿਮਟ 'ਚ ਹੀ ਰੱਖਣਾ ਚਾਹੀਦਾ ਬੰਦੇ ਨੂੰ, ਉਨੀ ਕੁ ਸਾਂਭ ਲਏ। ਐਤਕੀ ਫਿਰ ਦੋ ਖੁੱਡਿਆਂ ਦੇ ਬਣਾ ਲਏ ਸੀ ਤੇ ਖੁੱਡੇ ਵੀ ਭਰ ਗਏ, ਉਹ ਵੀ ਚੱਕਰ ਪੈ ਗਿਆ। ਖੁੱਡੇ 'ਚ ਹੋਰ ਜਾਂ ਤਾਂ ਪਾਏ ਹੋਣ ਫੇਰ ਵੀ ਆ Kabutar ਦੀ ਸਮਝ ਲੱਗਦੀ। ਹੁਣ Kabutar ਤਾਂ ਡਾਈ ਨਹੀਂ ਹੋਏ ਆਪਣੇ ਕੋਲ, ਆਹ ਹੀ ਕਬੂਤਰਾਂ ਦੇ ਖੇਡੀ ਜਾਂਦੇ, ਜੋ ਆਏ ਆ ਜੋ ਛੱਡ ਲਏ ਕੁਛ, ਇਹਨਾਂ 'ਤੇ ਹੀ ਖੇਡਦੇ ਆ। Kabutar ਉਨੇ ਕੁ ਹੋਣ ਜਿੰਨੇ ਕੁ ਤੁਹਾਨੂੰ ਸਮਝ ਲੱਗਦੀ ਆ, ਜ਼ਿਆਦਾ ਨਹੀਂ ਹੋਣੇ ਚਾਹੀਦੇ। ਇੰਨੇ Kabutar ਡਾਈ ਨਹੀਂ ਹੁੰਦੇ, ਬੰਦਾ ਡਾਵੇ ਕਿੱਥੇ। ਹੁਣ 100-150 Kabutar ਆ ਬੱਚਾ ਜਿਹੜਾ ਡਾਉਣ ਵਾਲਾ ਹਜੇ ਵੀ ਪਿਆ, ਡਾਈਏ ਕਿੱਥੇ ਉਹਨਾਂ ਨੂੰ। ਬਾਜ਼ੀਆਂ ਵੀ ਉਨੀਆਂ ਕਿ ਇਹਨਾਂ ਨੂੰ ਛੱਡ ਛੁੱਡ ਲਵਾਂਗੇ ਇੰਨੀਆਂ ਕੁ ਨੂੰ, ਜੇ ਇਹਨਾਂ 'ਚੋਂ ਜਿਹੜੀਆਂ ਵੀ ਜਿੱਤੀ ਗਈਆਂ ਉਹੀ ਮੋੜ ਮੋੜ ਆਪਾਂ ਫੇਰ ਛੱਡੀ ਜਾਣੀਆਂ ਦੂਜੇ ਤੀਜੇ ਦਿਨ, ਚੌਥੇ ਦਿਨ, ਪੰਜਵੇਂ ਦਿਨ। ਹਫ਼ਤੇ 'ਚ ਛੱਡ ਹੋ ਜਾਂਦੀ ਹਫ਼ਤੇ ਬਾਅਦ ਬਾਜੀ। ਦੂਜੇ ਤੀਜੇ ਵਾਲਾ ਥੋੜ੍ਹਾ ਜ਼ਿਆਦਾ ਹੋ ਗਿਆ ਤੇ 5 ਹਫ਼ਤੇ ਕੁ ਤੱਕ ਛੱਡ ਹੋ ਜਾਂਦੀ ਆ ਹਨਾ। ਆ ਜਾਓ ਫਿਰ ਬਾਬੇ ਬਣਾਈਏ ਹਨਾ ਲੱਸੀ ਇਹਨਾਂ ਦੀ, ਤੇ ਕੱਢੀਏ ਫਿਰ ਪਟਾਰੀ ਚੋਂ। ਉਹ ਖੁੱਲ ਜਾ ਆ ਬਾਬਿਓ ਨਵਾਂ ਮਕਸਦ। ਇਹ ਇੰਨੀ ਕੁ ਘੈਂਟ ਚੀਜ਼ ਆ ਨਾ, ਇਹ ਰੇਸ਼ਾ ਬਾਏ ਬਾਦੀ ਚੱਕਦੀ ਬੋਡੀ ਚੋਂ। ਉਹਦਾ ਦਰਦ ਦਾ ਜੇ ਬਾਏ ਆ ਸਰੀਰ ਨੂੰ ਰੇਸ਼ੇ ਤੋਂ ਹੁੰਦੀ ਉੱਦਾਂ ਸਹੀ ਮੈਨੇ ਟੀਵੀ 'ਚ ਦਿੰਦੇ ਆ ਬੰਦੇ ਨੂੰ ਰੇਸ਼ਾ ਰੂਸ਼ਾ ਹੋ ਜੇ, ਉਹ 'ਚ ਦਿੰਦੇ ਆ ਵੀ ਇਹ ਜਿੱਦਾਂ ਬਾਏ ਬਾਦੀ ਸਰੀਰ ਦੀ ਬਿਲਕੁਲ ਰੇਸ਼ਾ ਖਤਮ ਕਰ ਦਿੰਦਾ ਬੋਡੀ ਦੇ ਵਿੱਚੋਂ ਐਨ ਜਮਾਂ ਹੀ। ਤੇ ਇਹ ਵੀ ਚੀਜ਼ ਇਹ ਤਾਂ ਦਿੰਦੇ ਆ ਇਹਨਾਂ Kabutar ਅੱਜ ਦਿੱਤਾ ਹੋਵੇ ਸਵੇਰ ਨੂੰ ਉੱਡ ਕੇ ਬਹੁ ਹੁੰਦਾ, ਥਕਾਵਟ ਲਾ ਦਿੰਦਾ Kabutar ਦੀ ਸਾਰੀ, ਕਿਉਂਕਿ ਬਾਏ ਚੱਕ ਦਿੰਦਾ, ਬਾਏ ਨਾਲ ਸਰੀਰ ਦੁਖਦਾ ਹੁੰਦਾ ਉਹ ਚੱਕ ਦਿੰਦਾ। ਬਹੁਤ ਗੱਲਬਾਤ ਆ ਇਹ ਚੀਜ਼। ਇਹ 'ਚ 250 ਵੀ ਆਉਂਦਾ, 500 ਵੀ ਆਉਂਦਾ, ਤੁਸੀਂ ਜਿਹੜਾ ਮਰਜ਼ੀ ਵਰਤ ਲਓ, ਆਪਾਂ 500 ਵਰਤਦੇ ਹਾਂ। ਲੋ ਜੀ ਬਾਬੇ ਲੱਸੀ ਲੁੱਸੀ ਦੇ ਕੇ ਐਨ A to Z ਕੰਮ ਖਿੱਚ ਕੇ ਤੇ ਕੁੱਜਾ ਧੋ ਦਈਏ, ਬਦਾਮ ਬਦੂਮ ਭੇਜਤੇ ਆ। ਤੇ ਲਾਡੀ ਕਹਿੰਦੇ ਮੇਲੀ ਵਾਲੇ ਵਾਲਾ ਆ ਰੰਗ ਕਰਨ ਵਾਸਤੇ। ਓਏ ਖੁੱਡਿਆਂ ਦਾ ਵੀ ਘੁੱਗੀਆਂ ਚਿੜੀਆਂ ਪਾਉਣੀਆਂ ਪਾ ਦੇਗਾ।
ਹੈ?
ਪਾ ਦਾਂਗੇ, ਪਾ ਦਾਂਗੇ, ਕੋਈ ਨੀ।
ਕਹਿੰਦੇ ਹੁਣ ਵਲੌਗ ਬਣਿਆ ਕਰਨਗਾ, ਮੁੰਡੇ ਆ ਜਾਣੇ ਆ ਤੇ ਵਧੀਆ ਗੱਲਾਂ ਬਾਤਾਂ ਵੀ ਕਰਿਆ ਕਰਾਂਗੇ ਨਾ। ਇੰਨੇ ਵੀ ਰੱਖੇ ਸੀ ਕਬੂਤਰ, ਛੱਡ ਤੇ ਲਾਡੀ ਸੱਚ?
ਛੱਡ ਦੇ।
ਕਿਉਂ?
ਪੰਜ ਸੱਤ ਕੁ ਰਹਿ ਗਏ, ਪੰਜ ਉਹ ਵੀ ਦੇ ਦੇਣੇ।
ਆਇਆ
ਕੀ ਕਰਨੇ ਕਰਨੇ, ਟਾਈਮ ਤਾਂ ਲੱਗਦਾ ਨਹੀਂ ਕੰਮ ਚ।
ਆ, ਉਹੀ ਟਾਈਮ ਵੀ ਚਾਹੀਦਾ ਆ।
ਜੇ ਕੰਮ ਕਰਨਾ ਫਿਰ ਤਾਂ ਇੱਕ ਪਾਸੇ ਹੋਣਾ।
ਤੇ ਜੇ ਘਰ ਦਾ ਰੰਗ ਚੇਂਜ ਹੋਇਆ ਤੇ ਖੁੱਡੇ ਵੀ ਤੈਨੂੰ ਕਰਨੇ ਪੈਣੇ ਮਿੱਤਰਾ। ਬਾਹਰੋਂ ਬਾਰੀ ਰੂਲਾ ਹੀ ਘੁਮਾਉਣਾ, ਇਹ ਤੇ ਕਿਹੜਾ ਪੱਟੀ ਪੁੱਟੀ ਮਾਰਨੀ ਆ।
ਚੱਲ ਕੋਈ ਕਰ ਲਾਂਗੇ, ਕਰ ਲਾਂਗੇ, ਇੰਨੇ ਕੁ ਤਾਂ ਹੋਈ ਜਾਣੇ।
ਆ ਇੰਨਾ ਕੁ ਤਾਂ ਸਾਲਾ ਕਰੇਗਾ ਕਿ ਨਹੀਂ?
ਚੱਲ ਕਰ ਲਾਂਗੇ।
ਵੈਸੇ ਇੱਥੇ ਗਾਲਾਂ ਕੱਢਣੀਆਂ ਅਲਾਉਡ ਨਹੀਂ, ਪਰ ਸਾਲੇ ਵਾਲੀ ਯਾਰ ਨਿਕਲ ਜਾਂਦੀ, ਕੀ ਕਰੀਏ। ਇਹ ਇੱਕ ਮੂੰਹ ਤੇ ਹੀ ਚੜੀ ਆ, ਨੋਰਮਲ ਜੀ ਗੱਲ ਆ, ਪਰ ਹੈਗੀ ਤਾਂ ਗਲਤ ਆ ਗੱਲ, ਜਾਂਦੀ ਬਹੁਤ ਡੂੰਘੀ ਆ।
ਚੱਲਦਾ ਚੱਲਦਾ ਚੜੀਏ।
ਆਪਾਂ ਗਾਲ ਕੱਢਣੀ ਨਹੀਂ ਚਾਹੀਦੀ ਆਪਾਂ ਵੀ ਕਿਹਾ, ਕਿਉਂਕਿ ਆਪਣਾ ਟੀਵੀ ਦੇ ਵੀ ਲੋਕੀ ਦੇਖਦੇ ਆ, ਬਹੁਤ ਪਿਆਰ ਦਿੰਦੇ ਹਨਾ।
ਆਦਤ ਆਦਤ ਹੀ ਆ।
ਆਦਤ ਨਹੀਂ ਜਾਂਦੀ, ਬਹੁਤ ਕੰਟਰੋਲ ਕਰੀਦਾ ਜੀਭ ਤੇ। ਮੈਨੂੰ ਐਡਿਟ ਦੇ ਵਿੱਚੋਂ ਕੱਟਣੀਆਂ ਪੈਂਦੀਆਂ ਕਈ ਵੇਲੇ, ਨਿਕਲਦੀ ਇੱਕੋ ਹੀ ਗਾਲ ਆ ਇਹ ਆ ਸਾਲੇ ਵਾਲੀ ਹੋਈ, ਪਰ ਇਹ ਨਿਕਲਣੀ ਨਹੀਂ ਚਾਹੀਦੀ, ਗਲਤ ਗੱਲ ਆ, ਕਿਉਂਕਿ ਸਾਲੇ ਵਾਲੀ ਗੱਲ ਬਹੁਤ ਦੂਰ ਜਾਂਦੀ ਆ।
ਨਹੀਂ ਨਹੀਂ, ਸਹੀ ਹੈ। ਨਿਕਲ।
ਲਓ ਬਾਬਿਓ, ਮਾਹੌਲ ਚਾਲ ਬਣ ਗਿਆ ਤੇ ਗੁਰੂ ਘਰ ਵੀ ਪਾਠ ਹੋਣ ਲੱਗ ਪਿਆ ਹਨਾ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ 'ਚ। ਤੇ ਜੇ ਵੀਡੀਓ ਵਧੀਆ ਲੱਗਦੀ ਆਉਂਦੀ ਹੈ ਤਾਂ ਤੁਹਾਨੂੰ ਪਤਾ ਹੀ ਆ, ਲਾਈਕ ਵਾਲਾ ਬਟਨ ਤਾਂ ਨਾਪੀ ਦਿਓ।